ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ ਇੱਕ ਓੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈ ਭੰ ਗੁਰ ਪ੍ਰਸਾਦਿ ਜਪ ਆਦ ਸਚੁ ਜੁਗਾਦ ਸਚੁ ਹੈ ਭੀ ਸਚੁ ਨਾਨਕ ਹੋਸੀ ਭੀ ਸਚ ਸੋਚੈ ਸੋਚ ਨਾ ਹੋਵੈ ਜੇ ਸੋਚੀ ਲਖ ਵਾਰ ਕਾਲੀ ਰਹਾ ਲਿਫਤਾਰੀ ਭੁਖਿਆ ਭੁਖ ਨਾ ਉਤੇਰੀ ਜੇ ਬੰਨਾ ਪੁਰੀਆਂ ਪਾਰ ਸਹ ਸਿਆੜਾ ਲਖੋ ਹਿਤੈ ਇਕ ਨ ਚੱਲੈ ਨਾ ਮਲੇ ਕਿੰ ਸਚਿਆਰਾ ਹੋਈ ਐ ਕਿਉ ਕੋੜਾ ਟੁੱਟੈ ਪਾਲ ਕਮਲ ਸਾਈ ਚਲਣਾ ਨਾਨਕ ਕੀ ਕਿਆ ਨਾਲੇ ਹੁਕਮੇ ਹੋਵਨ ਆਕਾਰ ਹੁਕਮ ਨਾ ਕਹਿਆ ਜਾਈ ਹੁਕਮੀ ਹੋਵਨ ਜੀ ਕਮਿ ਲਬੜਾਈ ਹੁਕਮੇ ਉਤਮ ਨੀਚ ਹੁਕਮ ਲਿਖ ਦੁਖ ਸੁਖ ਪਾਈ ਅਹ ਨਾ ਹੁਕਮੀ ਬਖਸ਼ੀ ਸਦਾ ਭਵਾਈਏ ਹੁਕਮੈ ਅੰਦਰ ਸਾਹ ਕੋ ਬਾਹਰ ਹੁਕਮ ਨਾ ਕੋਇ ਨਾਨਕੁ ਮੇਜਿ 부ਜੈ ਰਹੁ ਮੈਂ ਕਹਿਣਾ ਕੋਈ ਗਾਵੇ ਕੋ ਤਾਣ ਹੋਵੇ ਕਿਸੈ ਤਾਣ ਗਾਵੇ ਕੋ ਦਾਤਾ ਦੀ ਜਣੇ ਨਿਸ਼ਾਨੀ ਗਾਵੇ ਕੋ ਗੁਣ ਵਡਿਆਈਆਂ ਚਾਰ ਗਾਵੇ ਕੋ ਵਿਤਿਆ ਵਿਖੰਬਿਚਾਰੀ ਗਾਵੇ ਕੋ ਸਾਜ ਕਰੇ ਤਨ ਖੇ ਗਾਵੇ ਕੋ ਜੀ ਲਹਿ ਫਿਰਦੇ ਹੀ ਗਾਵੇ ਕੋ ਜਾਪੈ ਦਿਸੈ ਦੂਰ ਗਾਵੇ ਕੋ ਕਥਨਾ ਕਥੀ ਨਾ ਆਵੇ ਟੋਟ ਕਥ ਕਥ ਕਥੀ ਕੋਟੀ ਕੋਟ ਟੋਟੇਂ ਦਿੰਦਾ ਦੇ ਲੈਂਦੇ ਥਕ ਪਾਹੇ ਜਗੰਤ ਕਾਈ ਕਾਈ ਹੁਕਮੇ ਹੁਪਮ ਚਲਾਏ ਰਾਹੋ ਨਾਨਕ ਵਿਖੇ ਦੇ ਕਰਦਾ ਹੋ ਸਾਚਾ ਸਾਹਿਬ ਸਾਚ ਨਾਏ ਭਾਖਿਆ ਪਾਉ ਅਪਾਰ ਅੱਖੇ ਮੰਗੇ ਦੇਹ ਦੇਹ ਦਾਤਿ ਰਦਾਤਾਰੀ ਫੇਰ ਕੇ ਅੱਗੇ ਰੱਖੀਐ ਜਿਤ ਦੇ ਸਹ ਦਰਬਾਰ ਪਿਆਰੀ ਅੰਮ੍ਰਿਤ ਵੇੜਾ ਸਚ ਨਾਉ ਵੜਿਆਈ ਵਿਚਾਰ ਕਰਮੀ ਆਵੇ ਕਪੜਾ ਜਨੀ ਮੁਕਤਿਵਾਰੀ ਨਾਨਕ ਇਹ ਮੈਂ ਜਾਣੀਐ ਸਭ ਆਪੇ ਸਚਿਆਰ ਆਪੇ ਨਾ ਜਾਏ ਕਿਤਾ ਨ ਹੋਵੇ ਆਪੇ ਆਪ ਰੰਝਨ ਸੋਏ ਜਿਸੇ ਬਿਆਧਿ ਪਾਇਆ ਮਾਨੀ ਨਾਨਕ ਗਾਵੀਏ ਗੁਣੀ ਨਿਧਾਨ ਤਾਵੀਏ ਸੁਣੀਏ ਮਨ ਰਖੀਏ ਭਾਉ ਦੁਖ ਪਰ ਹਾਸੋ ਘਰ ਲੈ ਜਾਏ ਗੁਰ 에ਸਰ ਗੁਰ ਗੋਖ ਬਰਮਾ ਗੁਰ ਪਾਰਵਤੀ ਮਾਈ ਜੇਹੋ ਜਾਣਾ ਖਾ ਨਹੀਂ ਕਹਿਣਾ ਕਥ ਨਾ ਜਾਈ ਗੁਰਾ ਇਕ ਦੇਹ 부ਝਾਈ ਸਤਿਗੁਰਾਂ ਜੀਆ ਕਾ ਇਕ ਦਰਤਾ ਸੋ ਮੈਂ ਵਿਸ ਨਾ ਜਾਈ ਤੀਰਥ ਨਾਵਾਂ ਜੇ ਤਿਸ ਭਾਵਾਂ ਬਿਨ ਭਾਣੇ ਕੇ ਨਾਏ ਕਰੀ ਜੇਤੀ ਸਿਰਕ ਪਾਈ ਵੇਖਾਂ ਬਿਨ ਕਰਮਾਂ ਕੇ ਮਿਲ ਲਈ ਮਾਤਵੇ ਚਰਤਨ ਜਵਾ ਹਰਮਾਨ ਇਕ 제크 ਗੁਰ ਕੀ ਸਿੱਖ ਸੁਣੀ ਗੁਰਾ ਇਕ ਦੇਹ 부ਝਾਈ ਸਬਨਾ ਜੀਆਂ ਕਾ ਇੱਕ ਦਾਤਾ ਸੋ ਮੈਂ ਵਿਸਰਨਾ ਜਾਈ ਜੇ ਜੁ ਚਾਰੇ ਆ ਜਾ ਹੋਰ ਦਸੂਹੀ ਹੋਏ ਨਮਾਖੰਡਾਂ ਵਿੱਚ ਜਾਣੀ ਐ ਨਾਲ ਚਲੇ ਸਭ ਕੋਏ ਜਿਗਰ ਨਾਮੁ ਲਗਾਇ ਕੇ ਜਸ ਕੀ ਰਤ ਜਗਲੇ ਜੇ ਤਿਸ ਨਦਰ ਨਾਇ ਆਵਈ ਤਾ ਬਾਤ ਨ ਪੁੱਛੈ ਕੇ ਪੀਲਾ ਦਕੀਟ ਕਾ ਦੋਸ਼ੀ ਦੋਸ਼ ਤਈ ਨਾਨਕ ਨਿਰਗੁਣ ਗੁਣ ਕਰੇ ਗੁਣਵੰਤਿਆ ਗੁਣ ਦੇ ਇਹਾ ਕੋਈ ਨ ਸੁਝੈ ਜੀ ਸੁਣਿਆ ਸਿੱਧ ਪੀਰ ਸੁਰਨਾਥ ਸੁਹੈ ਤਤ ਤਬਲਾ ਕਾਸ਼ੀ ਸੁਣਿਆ ਦੀਪ ਲੋ ਪਾਤਲ ਸੁਹੈ ਕੋ ਨ ਸਕੈ ਕਾਲੀ ਨਾਨਕ ਭਗਤਾ ਸਦਾ ਵਿਗਾਸ ਸੁਣਿਆ ਧੂਪ ਪਾਪਾ ਨਾਸੀ ਸੁਣਿਆ ਈਸ਼ਰ ਬਰਮਾ ਇੰਦ ਸੁਹੈ ਮੁਕਸ਼ਾ ਲਾਹਣ ਮੰਦੇ ਸੁਣਿਆ ਜੋਗ ਜੁਗ ਤਨ ਭੇਦ ਸੁਹੈ ਸ਼ਾਸਤ ਜਮਤ ਵੇਦ ਸੁਣਿਆ ਨਾਨਕ ਭਗਤਾ ਸਦਾ ਵਿਗਾਸ ਸੁਹੈ ਧੂਪ ਪਾਪਾ ਨਾਸੀ ਸੁਣਿਆ ਸਤ ਸੰਤੋਖ ਗਿਆਨ ਸੁਹੈ ਸੁਨਿਆ ਪੜ ਪੜ ਪਾਵੈ ਮਾਨ ਸੁਨਹਿ ਨਾਕੇ ਸਹਿ ਧਿਆਨੇ ਨਾਨਕ ਭਗਤਾ ਸਦਾ ਵਿਗਾਸ ਸੁਨਹਿ ਗੁਨ ਕਰਨਾਸੀ ਸੁਨਿਆ ਸਰਾ ਗੁਨਾਕੇ ਗਾ ਸੁਨਹਿ ਸੇਪੀਤ ਪਤਸ਼ਾਹ ਸੁਨਿਆ ਅੰਦੇ ਪਾਵੈ ਰਾਹੋ ਸੁਨਹਿ ਹਾਥ ਵੈਸ ਗਾ ਨਾਨਕ ਭਗਤਾ ਸਦਾ ਵਿਗਾਸ ਸੁਨਹਿ ਮੰਨੇ ਕੀ ਗਤ ਕਹੀ ਨ ਜਾਏ ਜੇ ਕੋ ਕਹਿ ਪਿਛੈ ਪਛਤਾਏ ਕਾਗਦ ਕਲਮ ਨਾਲ ਲਖਣ ਹਾਰ ਮੰਨੇ ਗਾਇ ਕੰ ਵਿਚਾਰੇ ਐਸਾ ਨਾਮ ਨਿਰੰਝਨ ਹੋਏ ਜੇ ਕੋ ਮਨ ਜਾਣੈ ਮਰ ਤੂਏ ਮੰਨੇ ਸਰਤ ਹੋਵੇ ਮਨ ਬੁੱਧ ਮੰਨੇ ਸਗਲ ਪੜ ਕੇ ਸੁਧੈ ਮੰਨੇ ਮੂੰ ਚੋਟਾ ਨਾ ਖਾਏ ਮੰਨੇ ਜਮ ਕੇ ਸਾਥ ਨ ਜਾਏ ਐਸਾ ਨਾਮ ਨਿਰੰਝਨ ਹੋਵੇ ਜੇ ਕੋ ਮਨ ਜਾਣੈ ਮਰ ਤੂਏ ਮੰਨੇ ਮਾਰਗ ਠਾਕ ਨ ਪਾਏ ਮਨੈ ਮਗਨਾ ਚੱਲੇ ਪੰਥ ਮਨੈ ਧਰਮ ਸੇਤੀ ਸੰਬੰਧ ਐਸਾ ਨਾਮ ਰੰਝਨ ਹੋਵੇ ਜੇ ਕੋ ਮਨ ਜਾਣੇ ਮਨ ਤੂਏ ਮਨੈ ਪਾਵੇ ਮੋਖ ਦੁਆਰ ਮਨੈ ਪਰਵਾਰ ਸਦਾ ਰਹੀ ਮੈਂ ਤਰੈ ਤਾਰੇ ਗੁਰ ਸਿਖ ਮਨੈ ਨਾਨਕ ਭਵੇ ਨਾ ਪਿੱਖੇ ਐਸਾ ਨਾਮ ਰੰਝਨ ਹੋਵੇ ਜੇ ਕੋ ਮਨ ਜਾਣੇ ਮਨ ਤੂਏ ਪੰਜ ਪ੍ਰਵਾਨ ਪੰਜ ਪ੍ਰਧਾਨ ਪੰਜੇ ਪਾਵੇ ਦਰਗਹਿ ਮਾਨੀ ਪੰਚੇ ਸੋਹੈਂ ਦਰ ਰਾਜਾਨ ਜੇ ਕੋ ਕਹ ਕਰੈ ਵਿਚਾਰ ਦੇਕੇ ਕੜੈ ਨਾ ਇਸ ਮਾਰੇ ਕਉ ਧਰਮ ਦਇਆ ਕਾ ਪੂਤ ਸੰਤੋਖਾਵਕਿਆ ਜਿਸੂ ਤੇ ਜੇ ਕੋ 부ਝੈ ਹੋਵੇ ਸਚਿਆਰ ਤਤਿ ਉਪਰ ਕੇ ਤਾਰੇ ਤਤੀ ਹੋਰ ਪਰੈ ਹੋਰ ਹੋਰ ਇਸੇ ਭਾਰਤ ਲੈ ਕਹਨ ਜੋਰੇ ਜੇ ਜਾਤ ਰੰਗਾ ਕੇ ਨਾਮ ਸਭਨਾ ਲਿਖਿਆ ਪੜੀ ਕਲਾ ਮੇ ਹੁਲੇਖਾ ਲਿਖ ਜਾਣੈ ਕੋਏ ਇਹ ਕਹਿ ਕੇ ਕੀਤਾ ਹੋਇ ਕੀਤਾ ਤਾਨ ਸਵਾਲੇ ਹੋ ਰੂਪ ਕਿ ਤਪਸਾਓ ਏਕੋ ਕਵਾਓ ਇਸੇ ਹੋਏ ਲਗਦਰੀਆਉ ਕੁਦਰਤ ਕਵਣ ਕਹਾ ਵਿਚਾਰ ਮਰਨ ਜਮਾ ਏਕ ਬਾਰੀ ਲੋ ਤੁਧ ਭਾਵੈ ਸਾਈ ਭਲੀਕਾਰ ਤੁਸਦਾ ਸਲਾਮਤ ਰਹਿਨਕਾਰੀ ਅਸੰਖ ਜਪ ਸੰਖ ਪਾਓ ਅਸੰਖ ਪੂਜਾ ਸੰਖ ਤਪਤਾਓ ਅਸੰਖ ਗ੍ਰੰਥ ਮੁਖ ਵੇਦ ਪਾਠ ਸੰਖ ਸ਼ੋਕਮੰਦ ਰਹੇ ਅੰਦਾਸਿ ਅਸੰਖ ਭਗਤ ਗੁਣ ਗਿਆਨ ਵਿਚਾਰ ਸਤਸਤੀ ਅ ਸੰਖ ਤਾਰੀ ਅਸੰਖ ਸੂਰ ਮੂਹ ਪਖਸਾਰ ਕੁਦਰਤ ਕਵਣ ਕਹਾ ਵਿਚਾਰ ਬਰਨ ਜਾਵਾ ਇਕ ਵਾਰੀ ਜੋ ਤੁਧ ਭਾਵੈ ਸਾਈ ਭਲੀ ਕਾਰ ਸਦਾ ਸਲਾਮਤ ਨਿਰੰਕਾਰੀ ਅਸੰਖ ਮੂਰਖ ਅੰਧ ਘੋਰ ਅਸੰਖ ਚੋਰ ਨਾ ਕੋਰੇ ਅਸੰਖ ਅਮਰ ਕਰ ਜਾਹੇ ਜੋਰ ਅਸੰਖ ਗਲਵੜ ਹਤਿਆ ਕਮਾਹੇ ਅਸੰਖ ਪਾਪੀ ਪਾਪ ਕਰ ਜਾਹੇ ਅਸੰਖ ਕੂੜਿਆ ਕੂੜੇ ਫਿਰਾਹੇ ਅਸੰਖ ਮਲੇਚ ਮਲ ਭਖ ਖਾਹੇ ਅਸੰਖ ਨਿੰਦਕ ਸਿਰ ਕਰਹਿ ਪਾਰੇ ਮਾਨਕ ਨੀਚ ਕਹੈ ਵਿਚਾਰ ਜੋ ਤਦ ਭਾਵੈ ਸਾਈ ਭਲੀ ਕਾਰ ਅਸੰਖ ਨਾਮ ਅਸੰਖ ਥਾਮ ਅਗੰਗਮ ਸਤਲੋ ਅਸੰਖ ਕਹੈ ਹੈ ਸਿਰ ਪਾਰ ਹੋਏ ਅਖਰੀ ਨਾਮਕ੍ਰੀਸਾਲਾ ਅਖਰੀ ਗਿਆਨ ਗੀਤ ਗੁਣਗਾਹ ਅਖਰੀ ਨਿਕਲ ਬੋਲਣ ਬਾਣ ਅਖਰਾ ਸਿਰ ਸੰਜੋਗ ਵਖਾਣ ਜਿਹਨੇ ਕੀਤੀ ਸਦਨਾਈ ਜੇ ਫਰਮਾਏ ਤਿਪਤੇ ਪਾਹੇ ਚੇਤਾ ਕੀ ਤੇ ਤਨਾਉ ਗੰਨਾ ਮੈਂ ਨਹੀਂ ਕੋਥਾਓ ਕੁਦਰਤ ਕਵਣ ਕਾ ਵਿਚਾਰੇ ਮਾਰਿਆ ਨਾ ਜਾਵਾ ਏਕ ਵਾਰ ਜੁਦਤ ਭਵੇ ਸਾਈ ਕਜੀਕਾਰੇ ਤੂੰ ਸਦਾ ਸਲਾਮਤ ਨਰੰਕਾਰ ਭਈਏ ਹੱਥ ਪੈ ਤੰਦੇ ਪਾਣੀ ਧੋਤਾ ਉਤਰ ਸੁਖੇ ਹੈ ਉਪਲੀਤੀ ਕੱਪੜ ਹੋਏ ਏ ਸਾਬੂਨ ਲਈਆ ਉਹ ਧੋਏ ਭਈਏ ਮਤ ਪਾਪਾ ਕੇ ਸੰਗੇ ਉਹ ਧੋਪੇ ਨਾ ਮੈਂ ਕੈ ਰੰਗ ਤੂੰ ਪਾਪੀ ਆ ਕੰਨਾਈ ਸਰਕਾਰ ਕਰਨਾ ਲਿਖ ਲੈ ਜਾਹੋ ਆਪੇ ਪੀਜਾ ਪੀਹ ਕਾਹੋ ਨਾਨਕ ਹੁਕਮੀ ਆਵੋ ਜਾਹੋ ਹੀਰਤ ਤਪ ਤੇ ਆਦਤ ਦਾ ਨੇ ਦੇਖੋ ਪਾਵੇ ਤਿਲਕਾ ਮਾਨ ਸੇਮ ਨਿਅਮ ਨ ਕੀਤਾ ਪਾਉ ਅੰਤਰਗਾ ਤੀਰਥ ਮਰਣਾਓ ਸਰਗੁਣ ਤੇਰੇ ਮੈ ਨਾਹੀ ਕੋਏ ਵਣਗੁਣ ਕੀਤੇ ਭਗਤ ਨਾ ਹੋਏ ਸਤਿ ਆਤਮ ਸਤ ਸੁਹਾਨ ਸਦਾ ਮਨ ਚਾਓ ਵਰਸੋ ਵੇਲਾ ਵਕਤ ਕਬਨੇ ਕਵਨ ਤਿਤ ਕਵਨ ਵਾਰੇ ਕਵਨ ਸੇ ਰੁੱਤੀ ਮਾਹੋ ਕਵਨ ਜਿਥੋ ਆ ਆਕਾਰ ਤੇ ਨ ਪਾਈਆ ਪੰਡਤੀ ਜੇ ਹੋ ਵੈ ਲੇ ਕੁਰਾਨੇ ਵਤਨਾ ਪਾਇਓ ਕਾ ਦੀਆਂ ਜੇ ਲਿਖਨ ਲੇ ਕੁਰਾਨ ਸਿਤਵਾਰ ਨਾ ਜੋਗੀ ਜਾਣੈ ਰਿਤਮਾ ਹੋ ਨ ਕੋਈ ਜਾਕਰਤਾ ਸੇ ਠੀਕੋ ਸਾਜੇ ਆਪੇ ਜਾਣੈ ਸੋਈ ਫਿਕਰ ਰੱਖ ਕਿਸਾ ਲਾਣੀ ਕਿਉਂ ਮਹਨੇ ਨਾਨਕ ਆਖਣ ਸਭ ਕੋ ਆਖੈ ਇੱਕ ਦੂ ਇੱਕ ਸਿਆਣਾ ਵੱਡਾ ਸਾਹਿਬ ਦੀ ਨਾਈ ਕੀਤਾ ਜਾ ਕਾ ਹੋਵੇ ਨਾਨਕ ਜੇ ਕੋ ਆਪਾਉ ਜਾਣੈ ਅੱਗੇ ਗਿਆ ਨਾ ਸੋਹੈ ਔੜ ਕੋ ਔੜ ਕ ਪਾਲ ਥਕੇ ਵੇਦ ਕਹਿਨ ਇੱਕ ਬਾਤ ਲਿਖਾ ਹੋਏ ਤਾਂ ਲਿਖੀ ਐ ਲਿਖਾ ਹੋਏ ਵਿਨਾਸ ਨਾਨਕ ਵੱਡਾ ਕੀਏ ਆਪੇ ਜਾਣੈ ਸਾਲਾਹੇ ਸਾਲਾਹੇ ਤਿਸੁਰਤ ਨਾ ਪਾਈਆ ਨਦੀਆਂ ਤਹਿ ਬਾਹ ਕੋ ਬਸਮੁਦ ਨਾਲ ਜਾਣੀਐ ਸਮੁੰਦਰ ਸਾ ਸੁਲਤਾਨ ਗ੍ਰਹ ਸੇਤੀ ਮਾਲ ਧਨ ਕਿਹੜੀ ਤੁਲ ਨਾ ਹੋ ਬਨੀ ਜੇ ਤਿਸ ਮਨੁ ਨਾ ਬਿਸਰੇ ਅੰਤਨਾ ਸਿਫਤੇ ਕਹਿਣ ਦਾ ਅੰਤ ਅਤਰ ਕਹਿਣ ਦੇ ਨੰਤ ਅੰਤਨਾ ਵੇਖਣ ਸੁਣਨ ਦਾ ਅੰਤ ਅਤਰ ਜਤੈ ਕੀਆ ਮਨ ਮੰਤੇ ਅੰਤਨਾ ਜਾਪੈ ਕੀਤਾ ਆਕਾਰ ਅਤਰ ਜਤੈ ਪਰਬਾਰੀ ਅੰਤ ਕਾਰਣ ਕੇਤੇ ਬਿਲਲਾਹੇ ਆਗੇ ਅਤਰ ਇਹੋ ਅੰਤ ਨਾ ਜਾਣੈ ਕੋਏ ਬੌਕਾ ਕਈਏ ਵਰਤ ਹੋਏ ਵੱਡਾ ਸਾਹਿਬੇ ਉੱਚਾ ਥਾਓ ਜੀ ਉੱਪਰ ਉੱਚਾ ਨਾਓ ਇਹ ਬੜੇ ਉੱਚਾ ਹੋਵੇ ਕੋਏ ਇਸ ਵਿੱਚੇ ਕੋ ਜਾਣੈ ਸੋਹੇ ਜੇ ਬੜੇ ਆਪ ਜਾਣੈ ਆਪ ਆਪ ਭਾਰਤ ਨਦੀ ਕਰਮੀ ਦਾ ਤੇ ਬੌਕਾ ਕਰਮ ਲਿਖਿਆ ਨਾ ਜਾਏ ਬਿਖਾ ਦਾ ਦਾ ਤਿਲ ਨਤ ਮਾਇਏ ਕਿਤੇ ਮੰਗੈ ਜੋ ਤੇ ਅਪਾਰ ਕਿਤੇ ਗਲਤ ਨਹੀਂ ਵਿਚਾਰੇ ਕਿਤੇ ਖਵਤੋ ਟਾਂ ਵੇਕਾਰ ਕਿਤੇ ਐ ਲੈ ਮੁਕਰਪਾ ਹੀ ਕਿਤੇ ਮੂਰਖ ਖਾਹੀ ਖਾਏ ਏ ਪੇਦਾਤ ਤੇਰੀ ਦਾਤਾਰ ਹੋਰ ਆਖ ਨਾ ਸਕੈ ਕੋਏ ਉਹ ਜਾਣੈ ਜੇਤੀਆ ਮੁਖਾਏ ਆਪੇ ਜਾਣੈ ਆਪੇ ਦੀ ਆਖੈ ਸੇ ਭੇ ਕੇ ਕੇ ਸੋ ਬਖਸ਼ੀ ਸਿੱਤ ਸਾਲਾਹ ਨਾਨਕ ਪਾਤਸ਼ਾਹੀ ਪਾਤਸ਼ਾਹ ਹੋ ਅਮੁਲ ਗੁਣੇ ਮੁਲ ਅਮੁਲ ਪਾਏ ਮੁੱਲਾ ਸਮਾਹੇ ਅਮੁਲ ਤੁਲ ਮੁੱਲ ਪਰਵਾਨ ਬਖਸ਼ੀ ਅਮੁੱਲ ਕਰਮ ਅਮੁੱਲ ਫੁਰਮਾਨ ਆ ਖਾਕ ਰਹੇ ਲਿਵਲਾਏ ਅੱਖੇ ਬੀਤ ਪਾਠ ਪੁਰਾਣ ਅੱਖਾਂ ਪੜੇ ਕਰੈ ਵਖਿਆਣ ਅੱਖੇ ਬੰਨੇ ਆਖੈ ਇੰਦਰ ਅੱਖਾਂ ਗੋਪੀ ਤੈ ਗੋਵਿੰਦ ਅੱਖੇ ਈਸਰ ਆਖੇ ਸਿੱਧ ਅੱਖਾਂ ਕੀਤੇ ਕੀਤੇ ਬੁੱਧ ਅੱਖਾਂ ਸੁਰਨਰ ਮੁੰਜਨ ਸੇਵ ਕੀਤੇ ਕਹਿ ਕਹਿ ਉਠ ਉਠ ਜਾਹੇ ਕੀਤੇ ਹੋਰ ਕਰੇ ਆਖ ਨਾ ਸਕੈ ਕੀ ਕੇ ਨਾਨਕ ਜਾਣੈ ਸਾਚਾ ਸੋਏ ਤਾਂ ਲਿਖੀਐ ਸਿਰ ਗਾਵਾ ਰਾਂਗਾ ਵਾਰ ਵਾਜੇ ਨਾਦ ਨੇ ਕਸੰਖਾ ਕੇਤੇ ਬਾਵਣ ਹਾਰੇ ਗਾਵੇ ਤੋਨੋ ਪੌਣ ਪਾਣੀ ਬੈ ਸੰਤਰ ਗਾਵੇ ਰਾਜਾ ਧਰਮ ਦੁਆਰੇ ਗਾਵੇ ਚਿਤ ਕੁਪਤ ਲਿਖ ਜਾਣੈ ਲਿਖ ਲਿਖ ਤਨ ਵਿਚਾਰੇ ਗਾਵੇ ਈਸ਼ਰ ਬਰਮਾ ਦੇਵੀ ਸੋਹਣ ਸਦਾ ਸਵਾਰੇ ਗਾਵੇ ਇੰਦੀ ਆਸਨ ਬੈਠੀ ਦੇਰ ਤਿਆਦਰ ਨਾਲੇ ਲਾਵੈ ਸਿੱਧ ਸਮਾਧੀ ਅੰਦਰ ਗਾਵਨ ਸਾਧ ਵਿਚਾਰੇ ਗਾਵਨ ਜਿਥੇ ਸਤੀ ਸੰਤੋਖੀ ਗਾਵੇ ਵੀਰ ਕਰਾਰੇ ਗਾਵਨ ਪੰਡਤ ਪੜਨ ਰੱਖੀ ਸਰ ਜੁਗ ਜੁਗ ਵੇਦ ਨਾਲੇ ਨਾ ਮੋਹਣੀਆ ਮਨ ਮੋਹ ਸੁਗ ਗਾਵਨ ਰਤਨੋ ਪਾਏ ਤੇਰੇ ਅਠਸਰ ਤੀਥ ਨਾਲੇ ਨਾਮੇ ਜੁਤ ਮਹਾ ਬਸੂਲਾ ਗਾਵੇ ਖਾਣੀ ਚਾਰੇ ਗਾਵੈ ਖੰਡ ਮੰਡਲ ਵਰਪੰਡਾ ਕਰ ਕਰ ਰਖੇ ਤਾਰੇ ਸਹੀ ਤੁਧ ਨੋ ਗਾਵੇ ਜੁ ਤੁਧ ਭਾਵਨੇ ਰਤ ਤੇਰੇ ਭਗਤ ਰਸਾਲੇ ਹੋਰ ਕਹਤੇ ਗਾਵਨ ਸੇ ਮੈਂ ਚਿਤਨਾ ਆਵਨ ਨਾਨਕਿਆ ਵਿਚਾਰੇ ਸਹੀ ਸੂਖ ਦਾ ਸਾਚੇ ਸਾਹਿਬ ਸਾਚਾ ਸਜੀਨਾਏ ਹੈ ਭੀ ਹੁਸੀ ਜਾਏ ਨਾ ਜਾਸੀ ਰਚਨਾ ਜਿੰ ਰਚਾਈ ਹੈ ਰੰਗੀ ਭਾਂਤੀ ਕਰ ਕਰ ਜਨਸੀ ਮ ਜਨ ਪਾਏ ਕਰ ਕਰ ਵੇਖੈ ਕੀਤਾ ਆਪਣਾ ਜਿਵੇਂ ਤਿਸਤੀ ਵਿਢਾਈ। ਜੋ ਇਸ ਭਾਵੇਂ ਸੋ ਏਕ ਅਸੀਂ ਹੁਕਮ ਨਾ ਕਰਨਾ ਜਾਈ। ਜੋ ਪਾਤਸ਼ਾਹੋ ਸਾਹਾ ਪਾਤਸ਼ਾਹ ਸਹਿਬ ਨਾਨਕ ਰਹਿਣ ਰਜਾਈ। ਬੰਦਾ ਸੰਤੋਖ ਸਰੰਪਤ ਝੋਲੀ ਧਿਆਨ ਕੀ ਕਰੈ ਵਿਪੂਤੇ। ਇੰਥਾ ਕਾਲ ਪੁਵਾਰੀ ਕਾਇਆ ਜੁਗਤ ਡੰਡਾ ਪ੍ਰਤੀਤ। ਭਾਈ ਪੱਤੀ ਸਗ ਜਿਮਾਤੀ ਮਾਚਿ ਤੇ ਜਗ ਜੀਤ। ਆਦੇਸ ਸੈ ਆਦੇਸ ਆਦ ਨੀਲਾ ਨਾਦ ਨਾਤ ਜੁਗ ਜੁਗ ਏਕੋ ਵੇਸ। ਭਗਤ ਗਿਆਨ ਦਿਆ ਭੰਡਾਰਨ ਘਟਾ ਆਪਨਾਥ ਨਾਥੀ ਸਭ ਜਾ ਕੀ ਰਿੱਧ ਸਿਦਵਰਾ ਸਾਦ ਜੋ ਵੀ ਜੁੰਦ ਕਾ ਚਲਾਵੇ ਲਿਖਿਆ ਮੈਂ ਪਾ ਗੇ ਆਵੇਸ ਤੇ ਸਹ ਆਦੇਸ ਆਦ ਅਨੀਲ ਅਨਾਥ ਅਨਾਹਤ ਜੁਗ ਜੁਗ ਹੋਏ ਕੋ ਵੇਸ ਇਕ ਕਮਾਏ ਇਕ ਮੁਤ ਤੇ ਆਏ ਤਿਛੇ ਰੇ ਪਰਵਾਣੇ ਇਕ ਸੰਸਾਰੀ ਇਕ ਪੰਡਾਰੀ ਇਕ ਲਾਏ ਦੀ ਬਾਣ ਜਿ ਇਸ ਭਾਵੈ ਤਿਵੇਂ ਚਲਾਵੇ ਜੀ ਹੋਵੇ ਉਹ ਵੇਖੈ ਉਹਨਾਂ ਨਦਰ ਨਾ ਆਵੇ ਬਹੁਤਾ ਇਹੋ ਵਿਡਾਨ ਆਦੇਸ ਤਸਿਆ ਆਦੇਸ ਆਦ ਨੀਲ ਨਾਦ ਨਾਹਤ ਜੁਗ ਜੁਗੋ ਇੱਕ ਵੇਸ ਆਸਣ ਲੋਏ ਲੋਏ ਪੰਡਾਰ ਜੁਗ ਵਿੱਚ ਆਇ ਸੁ ਇੱਕ ਵਾਰ ਕਰ ਕਰ ਵੇਖੈ ਸਰਜਣ ਹਾਰ ਨਾਮ ਸੱਚੀ ਕੀ ਸੱਚੀ ਕਾਰ ਆਦੇਸ ਤਸਿਆ ਆਦੇਸ ਆਦ ਨੀਲ ਨਾਦ ਨਾਹਤ ਜੁਗ ਜੁਗੋ ਇੱਕ ਵੇਸ ਜੀਵ ਲਖ ਹੀ ਲਖ ਵੇ ਲਖ ਵੀ ਸੇ ਲਖ ਲਖੇੜਾ ਆਖੀ ਹੈ ਇੱਕ ਨਾਮ ਜਗਦੀਸ਼ ਬਿਕਰ ਹਤ ਤਵੜੀਆ

ਜੇ ਸਤ ਜੋਰ ਕਰ ਵੇਖੈ ਸੋਏ ਨਾਰੇ ਬੁੱਤ ਨੀਚ ਨ ਕੋਏ ਰਾਤੀ ਰੋਤੇ ਥਿੱਤੀ ਵਾਰ ਭਗਤ ਬਾਣੀ ਹੈ ਪਾਤਾ ਲੈ ਇਸ ਵਿੱਚ ਧਰਤੀ ਥਾਪ ਰਖੀ ਧਰਮਸਾਲ ਸੇ ਜੀਵ ਕੇ ਰੰਗੇ ੁਕੇ ਨਾਮਾ ਨੇ ਕਾ ਅਨੰਤ ਕਰਮੀ ਕਰਮੀ ਹੋਈ ਵਿਚਾਰੀ ਸੱਚਾ ਆਪ ਸੱਚਾ ਦਰਬਾਰ ਹੈ ਸੋਹਣ ਪੰਜ ਪਰਵਾਨੇ ਨਾਜ਼ਰੀ ਕਰਮ ਪਵੈ ਨੀਸਾਣ ਕਾਛ ਪਕਾਈ ਉਥੈ ਪਾਏ ਨਾਨਕ ਗਾਇਆ ਜਾਪੈ ਜਾਏ ਗਾਇ ਗਾਈ ਧਰਮੇ ਜਾਨਖੰਡ ਕਾ ਖੋ ਕਰਮ ਕਹ ਸੰਤ ਕੇਤੇ ਕਾਰ ਨਹੀਂ ਸੇ ਕੇਤੇ ਵਰਮੇ ਘਾੜ ਤਕੜੀਆਂ ਹੈ ਰੂਪ ਰੰਗ ਕੇ ਵੇਸ ਕੇਤਿਆ ਕਰਮ ਭੂਮੀ ਮੇਰ ਕੇਤੇ ਕੇਤੇ ਧੂਪ ਦੇਸ ਕੇਤੇ ਇੰਦ ਚੰਦ ਸੂਰ ਕੇਤੇ ਕੇਤੇ ਮੰਡਲ ਦੇਸ ਕੇਤੇ ਸਿੱਧ ਬੁੱਧ ਨਾ ਕੇਤੇ ਕੇਤੇ ਦੇਵ

ਸਿੱਤ ਹੋਰ ਨਾ ਕੋਈ ਹੋਰ ਸਿੱਤ ਜੂਤ ਮਹਾਂ ਸੂਰੇ ਮਹਾਰਾਮ ਰਹਿਆ ਭਰਪੂਰ ਸਿੱਤ ਸੀਤੋ ਸਿੱਤ ਮੈਂ ਮਮਹੀਂ ਭਾਗੇ ਰੂਪ ਨ ਕਥਨੇ ਜਾਹੇ ਨਾਮ ਮਰਨ ਕਾਗੇ ਜਾਹੇ ਜਿਨ ਕੈ ਰਾਮ ਬਸੈ ਮਨ ਮਾਹੀਂ ਸਿੱਤ ਭਗਤ ਰਸੈ ਲੋਕ ਕਰੈ ਆਨੰਦ ਸੱਚਾ ਮਨ ਸੋਏ ਸਚ ਖੰਡ ਬਸੈ ਅਨਕਾਰ ਕਰ ਕਰ ਵੇਖੈ ਨਦਰ ਨਿਹਾਲ ਸਚ ਖੰਡ ਮੰਡਲ ਵਰ ਭੜੇ ਦੇਖੋ ਕਥਾ ਤਾ ਅੰਤ ਨਾ ਅੰਤ ਲੂ ਲੂ ਆਕਾਰ ਜਿ ਜੋ ਹਉਕਮਤ ਵੈ ਤਿਵਕਾਰ ਵੇਖੈ ਮਿਖੈ ਨਾਨਕ ਕਥਨਾ ਕਰੜਾ ਸਾਰ ਜਤ ਮਹਾਰਾਹੀਰ ਸੁਨਿਆਰੇ ਅਹਰਣਾ ਮਤ ਵੇਧਤੀਆਰ ਆਕਲਾ ਗਤਤਾ ਭਾਂਡਾ ਪਾਓ ਅੰਮ੍ਰਿਤ ਤਿਤ ਢਾਲ ਹੇ ਸ਼ਬਸ ਜੀ ਟਕਸਾਲ ਜਿਨ ਕੋ ਨਦਰ ਕਰਮ ਤਿਨ ਕਾਰ ਨਾਨਕ ਨਦਰਿ ਨਜ਼ਰਿ ਨਿਹਾਰੇ ਸ਼ਲੋਕ ਪਵਣ ਗੁਰੂ ਪਾਣੀ ਪਿਤਾ ਮਾਤਾ ਤਰਤਮਾ ਹਤ ਦਿਆਈਆਂ ਬੁਰਿਆਈਆਂ ਵਾਚੈ ਧਰਮ ਹਦੂਰ ਪਰਮੀ ਆਪੂ ਆਪਣੀ ਕਿਨੇੜੇ ਕੇ ਦੂਰੇ ਜਨੇ ਨਾਮ ਧਿਆਇਆ ਗਏ ਮਸਕਤ ਕਾਲ ਨਾਨਕ ਤੇ ਉਕੇ ਜਿਲੇ ਕੀਤੀ ਛੁਟੀ ਨਾ ਲਈ ਜਨੇ ਨਾਮ ਧਿਆਇਆ யமால நானத்தை முடி ஷுட்டி வாயே ஜீ காரு ஃபத்த